ਲੁਧਿਆਣਾ ਦੇ ਸਥਾਨਕ ਸਰਕਟ ਹਾਊਸ 'ਚ ਵਿਧਾਇਕ ਗੁਰਪ੍ਰੀਤ ਗੋਗੀ ਅਤੇ ਕੁਝ ਇੰਡਸਟਰੀਅਲਿਸਟ ਵੱਲੋਂ ਪੱਤਰਕਾਰਾਂ ਨਾਲ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਬੀਤੇ ਕੱਲ ਕੀਤੀ ਪ੍ਰੈਸ ਕਾਨਫਰੰਸ ਦਾ ਜ਼ਿਕਰ ਕੀਤਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜਿੱਥੇ ਵਿਧਾਇਕ ਗੋਗੀ ਖਿਲਾਫ ਕੁਝ ਇੰਡਸਟਰੀਲਿਸਟਾਂ ਨੂੰ ਗੁੰਮਰਾਹ ਕਰ ਜਾਣਕਾਰੀ ਦਿੱਤੀ ਗਈ ਹੈ, ਕਿਹਾ ਕਿ ਇਸ ਵਿੱਚ ਬੁੱਢੇ ਨਾਲੇ ਨੂੰ ਦੂਸ਼ਿਤ ਕਰਨ ਦੇ ਮਾਮਲੇ 'ਚ ਇਲੈਕਟ੍ਰੋਪਲੇਟਿੰਗ ਇੰਡਸਟਰੀ ਜ਼ਿੰਮੇਵਾਰ ਦੱਸੀ ਗਈ ਸੀ ਅਤੇ ਕਿਹਾ ਸੀ ਕਿ ਡਾਈਂਗ ਯੂਨਿਟ ਆਪਣਾ ਪਾਣੀ ਵਾਟਰ ਟਰੀਟ ਕਰਕੇ ਪਾਉਂਦੇ ਨੇ, ਜਿਸ ਤੋਂ ਬਾਅਦ ਲੁਧਿਆਣੇ ਦੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਨੇ ਪ੍ਰੈਸ ਕਾਨਫਰੰਸ ਕਰ ਇੰਡਸਟਰੀ ਨੂੰ ਬਾਹਰੀ ਸੂਬਿਆਂ ਵਿੱਚ ਪਲਾਇਨ ਕਰਨ ਅਤੇ ਵਿਧਾਇਕ ਗੋਗੀ ਤੇ ਸਵਾਲ ਚੁੱਕੇ ਸੀ ਅਤੇ ਹੁਣ ਇਸ ਮਾਮਲੇ ਨੂੰ ਲੈ ਕੇ ਇੰਡਸਟਰੀਲਿਸਟਾਂ ਦਾ ਯੂ ਟਰਨ ਸਾਹਮਣੇ ਆਇਆ ਹੈ। ਉਧਰ ਕੁਝ ਇੰਡਸਟਰੀਲਿਸਟਾਂ ਨੇ ਵਿਧਾਇਕ ਗੋਗੀ ਦੇ ਨਾਲ ਮਿਲ ਕੇ ਪ੍ਰੈਸ ਕਾਨਫਰੰਸ ਦੌਰਾਨ ਇਸ ਮਾਮਲੇ ਤੇ ਆਪਣਾ ਸਪਸ਼ਟੀਕਰਨ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਵਿਧਾਇਕ ਗੋਗੀ ਨੇ ਪਹਿਲਾਂ ਵੀ ਇੰਡਸਟਰੀ ਲਈ ਕਾਫੀ ਕੰਮ ਕੀਤੇ ਨੇ ਅਤੇ ਹੁਣ ਵੀ ਉਹ ਚੰਗੇ ਕੰਮ ਕਰਦੇ ਰਹਿਣਗੇ। ਉਧਰ ਵਿਧਾਇਕ ਗੁਰਪ੍ਰੀਤ ਗੋਗੀ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੋਲਿਊਸ਼ਨ ਕੰਟਰੋਲ ਬੋਰਡ ਅਤੇ ਸੀਵਰੇਜ ਬੋਰਡ ਇਸ ਮਾਮਲੇ 'ਚ ਜ਼ਿੰਮੇਵਾਰ ਨੇ ਅਤੇ ਕਿਹਾ ਕਿ ਅਫਸਰਸ਼ਾਹੀ ਦੇ ਖਿਲਾਫ ਉਹਨਾਂ ਦੀ ਆਵਾਜ਼ ਬੁਲੰਦ ਰਹੇਗੀ ਅਤੇ ਉਹਨਾਂ ਨੇ ਕਿਹਾ ਕਿ ਇੰਡਸਟਰੀ ਦੇ ਖਿਲਾਫ ਉਹਨਾਂ ਨੂੰ ਕੋਈ ਵੀ ਅਜਿਹੀ ਬਿਆਨਬਾਜ਼ੀ ਨਹੀਂ ਕੀਤੀ ਕਿ ਜਿਸ ਨਾਲ ਇੰਡਸਟਰੀ ਨੂੰ ਨੁਕਸਾਨ ਹੋਵੇ ਅਤੇ ਉਹਨਾਂ ਨੇ ਕਿਹਾ ਕਿ ਜਿੱਥੇ ਤੱਕ ਇੰਡਸਟਰੀ ਦੇ ਬਾਹਰੀ ਸੂਬਿਆਂ ਤੱਕ ਜਾਣ ਦੀ ਗੱਲ ਹੈ, ਉਹ ਨਹੀਂ ਜਾਣ ਦਿੱਤੀ ਜਾਵੇਗੀ ਅਤੇ ਇਹ ਵੀ ਕਿਹਾ ਕਿ ਡਾਈਂਗ ਯੂਨਿਟ ਇੰਡਸਟਰੀ ਅਤੇ ਇਲੈਕਟ੍ਰੋਪਲੇਟਿੰਗ ਇੰਡਸਟਰੀ ਦੋਵੇਂ ਰਲ ਕੇ ਮਜ਼ਬੂਤੀ ਨਾਲ ਕੰਮ ਕਰਨਗੇ ਅਤੇ ਬੁੱਢੇ ਨਾਲੇ ਦੇ ਖਿਲਾਫ ਲੜਾਈ ਲੜਨਗੇ। ਉਹਨਾਂ ਨੇ ਕਿਹਾ ਕਿ ਬੁੱਢੇ ਨਾਲੇ ਨੂੰ ਸਾਫ਼ ਕਰਨ ਵਿੱਚ ਇੰਡਸਟਰੀ ਅਤੇ ਸਰਕਾਰ ਮਿਲ ਕੇ ਕੰਮ ਕਰੇਗੀ।
ਦੇਖੋ, ਇਹ ਜਿਹੜੀ ਪ੍ਰੈਸ ਕਾਨਫਰੰਸ ਕੱਲ ਮੇਰੇ ਪਰਿਵਾਰ ਨੇ ਕੀਤੀ ਸੀ, ਠੀਕ ਹੈ। ਬੇਸਿਕਲੀ ਕੀ ਆ, ਸਾਡੇ ਵਿੱਚ ਕੁਝ ਕਾਲੀਆਂ ਭੇਡਾਂ ਨੇ, ਜਿਹੜਾ ਕਿ ਇੱਕ ਦੂਜੇ ਨੂੰ ਕੰਟਰਾਵਰਸ਼ੀਅਲ ਕਰਕੇ ਇੱਕ ਦੂਜੇ ਨੂੰ ਲੜਾਉਣਾ ਚਾਹੁੰਦੀਆਂ ਨੇ। ਪਰ ਉਹ ਕਾਲੀਆਂ ਭੇਡਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ, ਮੈਨੂੰ ਉਹ ਵੀ ਪਤਾ ਕੌਣ ਨੇ, ਕਿਹੜੇ ਇਸ ਪਰਦੇ ਦੇ ਪਿੱਛੇ ਸ਼ੈਤਾਨੀ ਸ਼ੈਤਾਨੀ ਕਰ ਰਹੇ ਨੇ। ਲੈ ਲਾਂਗੇ ਟਾਈਮ ਆਏ ਤੇ, ਕੋਈ ਗੱਲ ਨਹੀਂ, ਲਵਾਂਗੇ ਟਾਈਮ ਆਏ ਤੇ, ਤੁਹਾਡੇ ਮੂਹਰੇ ਖੜੇ ਕਰਾਂਗੇ। ਔਰ ਉਹ ਕਾਲੀਆਂ ਭੇਡੀਆਂ ਤੋਂ ਬਚਣ ਲਈ ਸਾਡਾ ਸਾਰਾ ਪਰਿਵਾਰ ਇੰਡਸਟਰੀ ਦਾ ਇਕੱਠਾ ਹੋਇਆ ਦੁਬਾਰਾ ਤੋਂ। ਜਦੋਂ ਮੈਂ ਇੱਕ ਲਫ਼ਜ਼ ਵੀ ਇੰਡਸਟਰੀ ਦੇ ਖਿਲਾਫ ਬੋਲਿਆ ਨਹੀਂ, ਇੱਕ ਲਫ਼ਜ਼, ਜੋ ਵੀ ਮੇਰੇ ਬਾਰੇ ਕੱਲ ਪਿੱਛੋਂ ਕਿਹਾ ਗਿਆ, ਮੈਂ ਉਹ ਲਫ਼ਜ਼ਾਂ ਨੂੰ ਰਿਪੀਟ ਨਹੀਂ ਕਰਨਾ, ਤੁਹਾਡੇ ਕੈਮਰੇ 'ਚ ਸਾਰਾ ਕੈਦ ਹੈਗਾ। ਮੈਂ ਉਸ ਚੀਜ਼ ਦੀ ਨਿਖੇਧੀ ਕਰਦਾ ਔਰ ਆਪਣੇ ਸਾਰੇ ਇਸ ਇੰਡਸਟਰੀ ਡਿਪਾਰਟਮੈਂਟ ਦੀ, ਆਪਣੇ ਇੰਡਸਟਰੀ ਪਰਿਵਾਰ ਦੀ ਧੰਨਵਾਦ ਕਰਦਾ ਕਿ ਜਦੋਂ ਬੈਠ ਕੇ ਅਸੀਂ ਗੱਲਾਂ ਕੀਤੀਆਂ, ਆਪਣੇ ਇੱਕ ਦੂਜੇ ਨੂੰ ਦੱਸਿਆ ਤੇ ਇਸ ਚੀਜ਼ ਨਾਲ ਸਹਿਮਤ ਹੋਏ ਆ ਸਾਰੇ, ਤੇ ਬਿਲਕੁਲ ਕੋਈ ਸਾਡੇ ਆਪਸ ਵਿੱਚ ਮਤਭੇਦ ਨਹੀਂ ਹੈਗਾ। ਲੁਧਿਆਣੇ ਦੀ ਇੰਡਸਟਰੀ ਦੇ ਨਾਲ ਮੈਂ ਖੜਾ, ਇੰਡਸਟਰੀ ਮੇਰੇ ਨਾਲ ਖੜੀ ਆ।
ਔਰ ਅਸੀਂ ਰਲ ਕੇ ਕੰਮ ਕਰਾਂਗੇ, ਬੁੱਢੇ ਨਾਲੇ ਨੂੰ ਵੀ ਸਾਫ਼ ਕਰਾਂਗੇ, ਇੰਡਸਟਰੀ ਦੀਆਂ ਪ੍ਰੋਬਲਮ ਵੀ ਸੌਰਟ ਆਊਟ ਕਰਾਂਗੇ ਔਰ ਪੰਜਾਬ ਨੂੰ ਅਗਲੇ ਚਲਦੀਆਂ ਲੀਹਾਂ ਤੇ ਲੈ ਕੇ ਵੀ ਜਾਣਾ ਸਾਡਾ ਸਾਰਿਆਂ ਦਾ ਫਰਜ਼ ਆ। ਉਹ ਅਸੀਂ ਰਲ ਕੇ ਸਾਰਾ ਪਰਿਵਾਰ ਕਰਾਂਗੇ ਸਾਰੀਆਂ।
ਸਰ, ਬੁੱਢੇ ਦਰਿਆ 'ਚ ਪਾਣੀ ਪੈਣਾ ਜਿਹੜਾ ਬੰਦ ਕੀਤਾ ਗਿਆ ਸੀਗਾ, ਕੁਝ ਸੀਟੀਪੀ ਜਿਹੜੇ ਤੁਸੀਂ ਕਿਹਾ ਸੀ ਕੰਮ ਨਹੀਂ ਕਰਦੇ।
ਹਾਂਜੀ।
ਬੁੱਢੇ ਦਰਿਆ ਦੇ ਵਿੱਚ ਜਿਹੜਾ ਪਾਣੀ ਪੈਣਾ ਬੰਦ ਕੀਤਾ ਗਿਆ ਸੀ ਕੁਝ ਸੀਟੀਪੀ ਜਿਹਨੂੰ ਲੈ ਕੇ।
ਕਿਹਨੇ ਬੰਦ ਕੀਤਾ?
ਸੀਟੀਪੀ ਦਾ।
ਯਾਰ, ਚੁੱਪ ਕਰਾ ਦਿਓ।
ਬੁੱਢੇ ਦਰਿਆ 'ਚ ਪਾਣੀ ਪੈਣਾ ਬੰਦ ਕੀਤਾ ਗਿਆ।
ਸਰ, ਇਦਾਂ ਪਾਣੀ ਕਿਹਨੇ ਬੰਦ ਕੀਤਾ?
ਪੋਲੂਸ਼ਨ ਬੋਰਡ ਨੇ।
ਪੋਲੂਸ਼ਨ ਬੋਰਡ ਨੇ, ਓਕੇ। ਕਦੋਂ ਬੰਦ ਕੀਤਾ?
ਉਹ ਅਨਾਉਂਸ ਹੋ ਗਿਆ ਹੈ ਕਿ ਆਰਡਰ ਆਏ ਨੇ ਕਿ ਤੁਸੀਂ ਪਾਣੀ ਬੁੱਢੇ ਨਾਲੇ ਨਹੀਂ ਸੁੱਟ ਸਕਦੇ।
ਓਕੇ।
ਟਰੀਟਡ ਪਾਣੀ ਵੀ ਨਹੀਂ ਸੁੱਟ ਸਕਦੇ।
ਸੁਣੋ ਮੇਰੀ ਗੱਲ, ਠੀਕ ਹੈ।
ਉਹਦੇ ਲਈ ਉਹ ਫਾਈਨ ਲਾਉਣ ਨੂੰ ਵੀ ਤਿਆਰ ਬੈਠੇ ਨੇ।
ਉਹਦੇ ਲਈ ਜਿਹੜਾ ਇਹ ਗੱਲ ਹੈਗੀ ਆ, ਉਹ ਉੱਤੇ ਹਾਈ ਲੈਵਲ ਤੇ ਗੱਲ ਚੱਲਦੀ ਪਈ ਆ ਸਾਰੀ, ਸਾਰੇ ਡਾਈਂਗ ਇੰਡਸਟਰੀਆਂ ਦੀਆਂ ਵੀ ਤੇ ਸਰਕਾਰਾਂ ਦੀਆਂ ਵੀ। ਉਹਦਾ ਵੀ ਅਸੀਂ ਬਹੁਤ ਜਲਦੀ ਹੱਲ ਕੱਢ ਕੇ ਅਸੀਂ ਰੱਖਾਂਗੇ।
ਸਰ, ਇੰਡਸਟਰੀ ਪਲਾਇਨ ਕਰਨ ਦੀ ਗੱਲ ਕਰ ਰਹੇ ਸੀ, ਕੀ ਇੰਡਸਟਰੀ ਬਾਹਰ ਜਾਊਗੀ?
ਬਿਲਕੁਲ ਨਹੀਂ ਜਾਊ, ਕਿਉਂ ਜਾਊਗੀ? ਦੱਸੋ ਸਾਹਿਬ, ਜਾਣਾ? ਗੋਗੀ ਛੱਡ ਕੇ ਜਾਓਗੇ?
ਸਰ, ਬਾਕੀ ਕੁਝ ਮੈਂਬਰ ਜਿਨ੍ਹਾਂ ਨੇ ਕੱਲ ਪ੍ਰੈਸ
ਤੁਸੀਂ ਧੱਕੇ ਨਾਲ ਹੀ ਭੇਜਣਾ ਤਾਂ ਦੱਸ ਦਿਓ।
ਲੱਗਦਾ ਉਹ ਵੀ ਸਹਿਮਤ ਨੇ? ਜਿਹੜੇ ਪ੍ਰੈਸ ਕਾਨਫਰੰਸ ਦੇ ਵਿੱਚ ਬਾਕੀ ਮੈਂਬਰ ਸੀ, ਉਹ ਵੀ ਸਹਿਮਤ ਨੇ?
ਆ ਸਹਿਮਤ ਹੀ ਨੇ, ਕਿਉਂ ਜੀ, ਦੱਸੋ।
ਗੱਲ ਇਹ ਹੈ, ਗੋਗੀ ਸਾਹਿਬ ਨੇ, ਇੱਕ ਮਿੰਟ, ਮੈਂ ਗੱਲ
ਭਾਈ ਸਾਹਿਬ, ਸ਼ਾਂਤ ਹੋ ਜਾਓਗੇ?
ਅਸੀਂ ਦੁਖੀ ਹਾਂ ਸਰ, ਤਾਂ
ਗੱਲ ਕਹਿੰਦੇ ਸੀ।
ਪਹਿਲਾਂ ਤਾਂ ਜਿਹੜੀ ਕੱਲ੍ਹ ਦਾ ਮੇਰਾ ਬਿਆਨ ਛਪਿਆ ਕਿ ਗੋਗੀ ਦੇ ਵਾਲ ਨਹੀਂ ਉੱਗ ਸਕਦੇ ਤੇ ਬੁੱਢਾ ਨਾਲਾ ਸਾਫ਼ ਨਹੀਂ ਹੋ ਸਕਦਾ, ਇਹ ਮੇਰੇ ਬਿਆਨ ਨਹੀਂ, ਇਹ ਲਫ਼ਜ਼ ਇਹਨਾਂ ਦੇ ਆਪਣੇ ਨੇ। ਦੂਜਾ ਜਿਹੜਾ ਹੈਗਾ, ਇੱਕ ਮਿੰਟ, ਵਿੱਚੋਂ ਨਾ ਬੋਲੋ। ਦੂਜਾ ਜਿਹੜਾ ਉਹਨਾਂ ਨੇ ਛਾਪਿਆ ਗਿਆ, ਉਹ ਗਲਤ ਛਾਪਿਆ ਗਿਆ ਕਿ ਇਹਨਾਂ ਦੇ ਕੰਮ ਕਰਨ ਦਾ ਢੰਗ ਗਲਤ ਹੈ। ਬਿਲਕੁਲ ਮੈਂ ਨਿਖੇਧੀ ਕਰਨਾ ਜਿਹੜੇ ਗਲਤ ਛਾਪਿਆ ਗਿਆ। ਮੇਰੇ ਕਿਧਰੇ ਕਲਿੱਪਿੰਗ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਕੁਝ ਨਹੀਂ। ਐਵੇਂ ਇੱਕ ਚੰਗੇ ਭਲੇ ਬੰਦੇ ਨੂੰ ਅਸੀਂ ਤਾਂ ਗਲਤ ਨਹੀਂ ਕਹਿੰਦੇ, ਤੇ ਇਹ ਤਾਂ ਸੀਨੀਅਰ ਬੰਦੇ ਨੇ, ਪਬਲਿਕ ਦੇ ਨੁਮਾਇੰਦੇ ਨੇ, ਉਹਨਾਂ ਨੂੰ ਇਹ ਗੱਲ ਕਹਿ ਦਈਏ ਗਲਤ ਗੱਲ ਛਾਪੀ ਗਈ ਹੈ, ਕਿਸੇ ਹੋਰ ਅਖਬਾਰ ਨੇ ਨਹੀਂ ਛਾਪੀ ਗਈ। ਦੂਸਰਾ ਸਵਾਲ ਹੈਗਾ, ਆਦੀ ਆਦੀ ਸੋਚ ਹੈ। ਮੈਂ ਅੱਜ ਵੀ ਕਹਿਣਾ, 23 ਸਾਲ ਹੋ ਗਿਆ ਮੈਨੂੰ ਯਾਦ ਨੇ, 10 ਸਾਲ ਕਾਂਗਰਸ ਦੇ ਨੇ, 10 ਸਾਲ ਅਕਾਲੀਆਂ ਦੇ ਰਹੇ ਨੇ ਤੇ 3 ਸਾਲ ਮਾਨ ਸਰਕਾਰ ਦੇ ਰਹੇ। 23 ਸਾਲਾਂ 'ਚ ਬੁੱਢਾ ਨਾਲਾ ਸਾਫ਼ ਨਹੀਂ ਹੋਇਆ, ਸਿਵਾਏ ਕਰੋੜਾਂ ਰੁਪਏ ਖਰਚ ਕਰਨ ਦੇ। ਮੇਰੀ ਆਪਣੀ ਸੋਚ ਹੈ, ਨਾ ਕ੍ਰਾਈਮ ਖਤਮ ਹੋਇਆ, ਨਾ ਰੇਪ ਖਤਮ ਹੋਈ ਹੈ, ਨਾ ਦੋ ਨੰਬਰ ਦਾ ਕੰਮ ਖਤਮ ਹੋਇਆ, ਨਾ ਕੋਈ ਹੋਰ ਚੀਜ਼ ਖਤਮ ਹੋਈ ਹੈ, ਜਾਂ ਇਨਕਰੋਚਮੈਂਟ ਖਤਮ, ਕੋਈ ਵੀ ਲਾ ਲਓ, 100% ਕੋਈ ਨਹੀਂ ਹੋ ਸਕਦਾ। ਅਗਰ ਆਪਾਂ ਵਾਕਿਆ ਹੀ ਬਚਾਉਣਾ ਚਾਹੁੰਦੇ ਹਾਂ, ਲੋਕਾਂ ਦੀ ਸਿਹਤ ਬਚਾਉਣਾ ਚਾਹੁੰਦੇ ਹਾਂ, ਬੁੱਢੇ ਨਾਲੇ ਨੂੰ ਕਵਰ ਕਰ ਦਿਓ, let it be ਬੁੱਢਾ ਨਾਲਾ। ਅਖੀਰ ਦੇ ਉੱਤੇ ਜਿੰਨੇ ਸਾਰੇ ਪਲਾਂਟ ਨੇ, ਸਭ ਨੂੰ ਕਹਿ ਦਿਓ ਜੀ ਜੋ ਪਾਣਾ ਪਾਈ ਜਾਓ। ਦੇਖੋ ਕਿਹਨੂੰ ਕਰ ਲਾਂਗੇ। ਹੁਣ ਮੈਂ ਇੱਕ ਮਿਸਾਲ ਦੇਣਾ, ਮੇਰੀ ਸੁਣ ਲਿਆ ਜੇ, ਫਿਰ ਤੁਹਾਡੇ ਸਾਰੇ ਸਵਾਲਾਂ ਦਾ ਮੈਂ ਇੱਕ ਸਵਾਲ ਦਾ ਜਵਾਬ ਦੇਣਾ, ਤੁਹਾਡੇ ਕੋਲ ਹੀ ਲਵਾਂਗਾ ਕਿ ਇੱਕ ਹੋਜ਼ਰੀ ਵਾਲੇ ਗਾਰਮੈਂਟ ਬਣਾਉਂਦੇ ਨੇ, ਕਪੜਾ ਲੈ ਕੇ ਉਹਨਾਂ ਕਮੀਜ਼ ਲੈ ਸੀ ਕੇ ਉਹਨੂੰ ਧੋ ਕੇ ਪ੍ਰੈਸ ਕਰਕੇ ਕਰਦੇ ਨੇ, ਉਹ ਕਹਿੰਦੇ ਨੇ ਇਹ ਤਾਂ ਪੋਲੂਸ਼ਨ ਕਰਦੇ ਨੇ।
ਕਿਆ ਸਾਫ਼ ਕੱਪੜੇ ਨੂੰ ਲੈ ਕੇ ਪੋਲੂਸ਼ਨ ਕਰ ਕਿੰਨਾ ਕੁ ਸਾਫ਼ ਹੋ ਗਿਆ? ਮੈਲੇ ਕੱਪੜੇ ਆਪਣੇ ਰੋਜ਼ ਤੁਹਾਡੀਆਂ ਹਜ਼ਾਰਾਂ ਲੱਖਾਂ ਸ਼ਰਟਾਂ ਰੋਜ਼ ਸਾਫ਼ ਹੁੰਦੀਆਂ ਨੇ ਘਰਾਂ 'ਚ, ਉਹਦੇ ਨਾਲ ਪੋਲੂਸ਼ਨ ਨਹੀਂ ਹੁੰਦਾ?
ਸਰ, ਉਹ 'ਚ ਸਰ, ਰੰਗ ਨਹੀਂ ਪਾਇਆ ਜਾਂਦਾ ਸਰ, ਉਹ 'ਚ ਕੈਮੀਕਲ ਬੇਸ ਰੰਗ ਨਹੀਂ ਪਾਉਂਦੇ।
ਉਹਦੇ ਬਾਅਦ ਉਹਦੇ ਮੈਂ ਜਿਹੜੀ ਵਾਈਟ ਸ਼ਰਟ ਦੀ ਗੱਲ ਹੀ ਕਰਾਂ, ਵਾਈਟ ਸ਼ਰਟ ਦੀ ਜਿਹੜਾ ਦੇਖੋ ਡਾਈਂਗ ਦੀ ਗੱਲ ਤੁਸੀਂ ਗੱਲ, ਮੈਂ ਗੱਲ ਕਰ ਰਿਹਾ ਜਿਹੜਾ ਮੈਂ ਦੋ ਤਰ੍ਹਾਂ ਦੀ ਇੰਡਸਟਰੀ, ਮੈਂ ਦੋ ਤਰ੍ਹਾਂ ਦੀ ਇੰਡਸਟਰੀ ਗੱਲ ਕਰ ਰਿਹਾ।
ਇੰਡਸਟਰੀ ਦੀ ਗੱਲ ਕਰ ਰਹੇ ਹਾਂ।
ਇੱਕ ਤਾਂ ਹੁੰਦਾ ਡਾਈਂਗ ਕੀਤਾ ਹੈ ਕਪੜਾ ਆ ਗਿਆ। ਮੈਂ ਡਾਈਂਗ ਕੀਤਾ ਹੈ ਕਪੜਾ ਲਿਆ, ਮੈਂ ਡਾਈਂਗ ਕੀਤਾ, ਮੈਂ ਸ਼ਰਟ ਲਈ ਹੈ, ਉਹਨੂੰ ਧੋਣਾ ਹੈ।
2 ਮਿੰਟ 'ਚ ਗੱਲ।
ਮੈਂ ਉਹਨੂੰ ਧੋਣਾ ਹੈ, ਮੈਂ ਉਹਨੂੰ ਧੋ ਕੇ ਕੀਤਾ ਹੈਗਾ। ਅਗਰ ਉਹ ਮੇਰੀ ਇੰਡਸਟਰੀ ਨੂੰ ਕਹਿੰਦੇ ਪੋਲੂਸ਼ਨ ਕਰ ਰਹੇ ਨੇ, ਦੱਸੋ ਕੀ ਹੋਏਗਾ? ਤੁਸੀਂ ਲੱਖਾਂ ਕਰੋੜਾਂ ਰੋਜ਼ ਦੀਆਂ ਕਮੀਜ਼ਾਂ ਘਰੇ ਧੋਤੀਆਂ ਨੇ, ਜੋ ਤੁਸੀਂ ਗੱਲ
ਸਰ, ਹਜ਼ਾਰਾਂ ਬੰਦੇ ਮਰੀਜ਼ ਹੋ ਗਏ ਨੇ ਸਰ।
ਸਾਰਾ ਕੁਝ
ਮੈਂ ਉਹੀ ਤਾਂ ਗੱਲ ਤਾਂ ਲਿਆ ਰਿਹਾ। ਤੁਸੀਂ, ਮੈਂ ਉਸੇ ਗੱਲ ਤੇ ਆ ਰਿਹਾ। ਤੁਸੀਂ, ਮੈਂ ਉਸੇ ਗੱਲ ਤੇ ਆ ਰਿਹਾ, ਮੈਂ ਉਸੇ ਗੱਲ ਤੇ ਆ ਰਿਹਾ। ਇਹ ਟ੍ਰੀਟਮੈਂਟ ਨਹੀਂ ਹੋਣਾ। ਇਹ ਜਿੰਨੇ ਹੈਗੇ ਨੇ ਸਾਰੇ ਦੇ ਸਾਰੇ ਬੁੱਢੇ ਨਾਲੇ ਨੂੰ ਉੱਥੋਂ ਲਿਜਾ ਕੇ ਅਗਰ ਗੋਗੀ ਸਾਹਿਬ ਨੇ ਚੈੱਕ ਕਰਾਇਆ ਸੀ, 1500 MLD ਹੈ ਪਲਾਂਟ ਲੱਗੇ ਹੋਏ ਨੇ ਸਾਡੇ 650 MLD ਦੇ, 700 ਦੇ, ਠੀਕ ਹੈ। ਬਾਕੀ ਦਾ ਕਿੱਥੇ ਜਾਂਦੇ ਆ? ਇਹ 1500 MLD ਸਾਡੇ ਕੋਲ, ਲਾਕਰਾ ਸਾਹਿਬ ਤੁਹਾਨੂੰ ਦੱਸਣਗੇ, ਕੰਪਨੀਆਂ ਤਿਆਰ ਨੇ 2000 MLD ਦਾ ਪਲਾਂਟ ਲੱਗਣ, ਇੱਕ ਅੱਧਾ ਪਲਾਂਟ ਬੰਦ ਵੀ ਹੋ ਜਾਵੇ ਅੱਜ, ਜਿਵੇਂ ਕਾਰਪੋਰੇਸ਼ਨ ਦੇ ਪਲਾਂਟ ਬੰਦ ਪਏ ਨੇ, ਉਹ ਬੰਦ ਵੀ ਹੋ ਜਾਣ।
ਬਸ ਠੀਕ ਹੈ।
ਜੇ ਬੰਦ ਵੀ ਹੋ ਜਾਣ ਤੇ ਉੱਥੇ ਲੱਗੇ ਸਾਰਾ ਪਲਾਂਟ, ਉਹ ਸਾਰਾ ਜਿਹੜਾ ਸਿਹਤ ਤੇ ਕੈਂਸਰ ਕੁੰਸਰ ਸਭ ਕੁਝ ਖਤਮ ਹੋ ਸਕਦਾ ਹੈ। ਜੇ ਅਸੀਂ ਕਹੀਏ ਇੰਡੀਵਿਜੂਅਲ, ਕੱਲ੍ਹ ਨੂੰ ਸਰਕਾਰ, ਤੁਸੀਂ ਕਹੋਗੇ ਹਰ ਮਹੱਲੇ ਵਾਲਾ, ਕੋਈ ਕੁਝ ਐਕਟਿਵਿਸਟ ਕਹਿ ਦਿੰਦੇ, ਮੈਂ ਕਹਿੰਦਾ ਹਰ ਮਹੱਲੇ ਵਾਲਾ ਆਪਦਾ ਟ੍ਰੀਟਮੈਂਟ ਪਲਾਂਟ ਕਰਕੇ ਲਾ।
ਕੱਲ ਤੁਸੀਂ ਬਿਆਨ ਦਿੱਤਾ, ਤੁਸੀਂ ਕਹਿੰਦੇ ਨੀਅਤ ਸਾਫ਼ ਹੋਣੀ ਚਾਹੀਦੀ।
ਮੈਂ ਅੱਜ ਵੀ ਕਹਿੰਦਾ, ਮੈਂ ਹੁਣ ਵੀ ਮੈਂ ਅੱਜ ਵੀ ਮੈਂ ਉਸੇ ਗੱਲ ਤੇ ਸਟੈਂਡ ਕਰਦਾ, ਸਰਕਾਰ ਦੀ ਨੀਅਤ ਹੋ ਜਾਵੇ ਤਾਂ ਬੁੱਢਾ ਨਾਲਾ, ਇਹ ਬੁੱਢਾ ਨਾਲਾ ਨਹੀਂ, ਬੁੱਢਾ ਨਾਲਾ ਬੁੱਢਾ ਨਾਲਾ ਰਹੇਗਾ, ਲੇਕਿਨ ਕੈਂਸਰ ਖਤਮ ਹੋ ਜਾਏਗਾ, ਸਤਲੁਜ ਦਰਿਆ 'ਚ ਪਾਣੀ ਨਹੀਂ ਜਾਏਗਾ, ਸਰਕਾਰ ਸਹੀ ਆ ਜਾਵੇ।
ਮਤਲਬ ਕਿ ਅੱਜ ਦੀ
ਬਸ, thank ਇੱਧਰ।